ਹਾਂਜੀ ਪ੍ਰਧਾਨ ਜੀ, ਕੱਲ ਕੀ ਘਟਨਾ ਵਾਪਰੀ ਆ?
ਕੱਲ ਜਿਹੜਾ ਮਾਨਸਾ ਬਠਿੰਡਾ ਰੋਡ ਹੈਗਾ, ਉਹਦੇ ਉੱਤੇ ਗਰੀਬ ਬੰਦੇ ਆਪਦੇ ਪਸ਼ੂ ਚਾਰ ਰਹੇ ਸੀਗੇ, ਚਾਰ ਕੇ ਖੇਤ ਤੋਂ ਆਪਦੇ ਘਰ ਨੂੰ ਲਿਜਾ ਰਹੇ ਸੀਗੇ ਔਂਤਰੀ ਸਾਈਡ ਵਿੱਚ ਦੀ। ਇਸ ਕਰਕੇ ਪਿੱਛੋਂ ਕੋਈ ਲਾਪਰਵਾਹੀ ਗੱਡੀ ਲੈ ਕੇ ਆਇਆ, ਗੱਡੀ ਨੇ ਲਿਆ ਕੇ ਨੇ ਪਸ਼ੂਆਂ ਦੇ ਉੱਤੇ ਗੱਡੀ ਚੜ੍ਹਾਤੀ। ਘੱਟੋ ਘੱਟ ਵੀਹ ਪੱਚੀ ਪਸ਼ੂਆਂ ਦੀ ਮੌਤ ਹੋ ਚੁੱਕੀ ਹੈ ਤੇ ਇੱਕ ਮੁੰਡੇ ਦੇ ਮੰਨ ਲਓ ਉੱਤੇ ਗੱਡੀ ਚੜ੍ਹ ਗਈ, ਉਹਦੀ ਬਾਂਹ ਕੱਟੀ ਗਈ, ਗਰੀਬ ਬੰਦਾ ਸੀ, ਤੇ ਇੱਕ ਉਹਦੀ ਲੱਤ। ਅੱਜ ਪਟਿਆਲਾ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਾਇਆ ਉਸ ਨੂੰ, ਪਰ ਉਹ ਗਰੀਬ ਦੇ ਨਾ ਮਾਂ ਹੈ ਨਾ ਪਿਓ ਹੈ, ਬਸ ਕਿਸ ਤੋਂ ਮੰਗ ਤੰਗ ਕੇ ਰੋਟੀ ਖਾਂਦਾ ਸੀ ਤੇ ਬੱਕਰੀਆਂ ਲੈ ਲੈਣਾ ਤੇ ਆਪਣੀ ਭੇਡਾਂ ਭੂਡਾਂ ਨਾਲ ਟਾਈਮ ਪਾਸ ਕਰਦਾ ਸੀ।
ਠੀਕ ਹੈ। ਤੇ ਪ੍ਰਧਾਨ ਜੀ, ਇਹਦਾ ਕੀ ਮੰਗ ਕਰਦੇ ਹੋ ਇਨਸਾਫ ਦੀ?
ਮੰਗ ਉਹਦਾ ਇਹੀ ਕਰਦੇ ਆ ਵੀ ਉਸ ਗਰੀਬ ਨੂੰ ਸਰਕਾਰ ਤੋਂ ਵੀ ਮੰਗ ਕਰਾਂਗੇ ਵੀ ਉਸ ਗਰੀਬ ਨੂੰ ਕੋਈ ਨਾ ਕੋਈ ਸਹਾਇਤਾ ਦਿੱਤੀ ਜਾਵੇ ਤੇ ਉਹਦਾ ਇਲਾਜ ਪਟਿਆਲਾ ਰਜਿੰਦਰਾ ਹਸਪਤਾਲ ਦੇ ਵਿੱਚ ਚੱਲਦਾ ਹੈ। ਗਰੀਬ ਕੋਲ ਕੋਈ ਵੀ ਸਾਧਨ ਨਹੀਂ। ਅਸੀਂ ਪਿੰਡ ਦੇ ਵਿੱਚੋਂ ਇਹ ਵੀ ਸਕੀਮ ਬਣਾਈ ਹੈ ਵੀ ਕੋਈ ਸੌ, ਕੋਈ ਦੋ ਸੌ, ਕੋਈ ਪੰਜ ਸੌ ਦੇ ਕੇ ਵੀ ਉਸ ਗਰੀਬ ਦੀ ਜਿਹੜੀ ਲੱਤ ਤੇ ਬਾਂਹ ਨੂੰ ਕੱਟਣ ਦਾ ਖਤਰਾ ਹੈ, ਵੀ ਅਸੀਂ ਉਹਦਾ ਇਲਾਜ ਕਰਾ ਸਕੀਏ। ਤੇ ਸਰਕਾਰ ਤੋਂ ਵੀ ਇਹੀ ਮੰਗ ਕਰਾਂਗੇ ਵੀ ਸਾਡੇ ਪਿੰਡ ਤਲਵੰਡੀ ਅਕਲੀਆ ਦਾ, ਜ਼ਿਲ੍ਹਾ ਮਾਨਸਾ ਦਾ ਰਹਿਣ ਵਾਲਾ ਵਸਨੀਕ ਆ, ਉਹ ਗਰੀਬ ਬੰਦਾ ਹੈ, ਇਕੱਲਾ, ਉਹਦੇ ਮਾਂ ਪਿਓ ਹੈ ਨਹੀਂ ਤੇ ਆਪਦੀਆਂ ਬੱਕਰੀਆਂ ਤੇ ਭੇਡਾਂ ਦੇ ਨਾਲ ਹੀ ਉਹ ਟਾਈਮ ਟਪਾ ਰਿਹਾ ਸੀ ਤੇ ਕਿਸੇ ਲਾਪਰਵਾਹੀ ਵਾਲੇ ਨੇ ਗੱਡੀ ਚੜਾ ਕੇ ਨਹੀਂ ਤਾਂ ਪਸ਼ੂਆਂ ਦੀ ਮੌਤ ਕਰਤੀ, ਨਾਲੇ ਉਹ ਗਰੀਬ ਦੇ ਭਾਰੀ ਸੱਟਾਂ ਲੱਗੀਆਂ ਨੇ।
ਪ੍ਰਧਾਨ ਜੀ, ਇਹ 'ਚ ਕਿੰਨੀਆਂ ਬੱਕਰੀਆਂ ਤੇ ਕਿੰਨੀਆਂ ਭੇਡਾਂ ਟੋਟਲ ਸਾਰੀਆਂ?
ਇਹ 'ਚ ਹੈਗੇ ਸੀ ਲਗਭਗ ਸਾਰੇ ਪਸ਼ੂ ਚਾਲੀ ਤੋਂ ਲੈ ਕੇ ਪੰਜਾਹ ਤੱਕ, ਤੇ ਜਿਹਦੇ ਵਿੱਚੋਂ ਘੱਟੋ ਘੱਟ ਪੱਚੀ ਭੇਡਾਂ ਤੇ ਇੱਕ ਦੋ ਬੱਕਰੀਆਂ ਦੀਆਂ ਜਾਨਾਂ ਵੀ ਗਈਆਂ। ਵਿੱਚ ਗਰਭ ਦੇ ਵਿੱਚ ਮੇ ਮੇਮਣੇ ਜਾਂ ਲੇਲੇ ਕਹਿ ਲਈਏ, ਉਹ ਵੀ ਸੀਗੇ ਵਿੱਚ ਭੇਡਾਂ ਦੇ। ਕਾਫੀ ਵੱਡਾ ਨੁਕਸਾਨ ਹੋਇਆ। ਸਾਡੀ ਬਹਿਣੀ ਵਾਲ ਦੀ ਚੌਂਕੀ ਕੋਲੇ ਕੇਸ ਹੈ। ਚੌਂਕੀ ਵਾਲੇ ਹਜੇ ਤੱਕ ਇਨਸਾਫ ਦਾ ਸਾਨੂੰ ਰਾਹ ਤਾਂ ਦੱਸਦੇ ਆ, ਪਰ ਹਜੇ ਮਿਲ ਨਹੀਂ ਰਿਹਾ, ਨਾ ਕਿ ਉਹ ਕੁਝ ਦੇ ਰਹੇ ਹੈ।
ਠੀਕ
ਜਿਹੜਾ ਇਹ ਨੁਕਸਾਨ ਕਰਿਆ ਉਹ ਕੁਝ ਨਹੀਂ ਦੇ ਰਹੇ ਜੀ।
ਠੀਕ ਹੈ ਪ੍ਰਧਾਨ ਜੀ।